ਹਾਂਜੀ ਰਾਣਾ ਜੀ, ਲਗਾਤਾਰ ਕਾਂਗਰਸ ਪਾਰਟੀ ਜਿਹੜੀ ਪਿੰਡਾਂ ਦੇ ਵਿੱਚ ਵਿਚਰਦੀ ਨਜ਼ਰ ਆ ਰਹੀ ਹੈ, ਬਾਜਵਾ ਸਾਹਿਬ ਨਾਲ ਨੇ, ਸਾਰੀ ਲੀਡਰਸ਼ਿਪ ਇੱਕ ਹੋ ਕੇ ਨਜ਼ਰ ਆ ਰਹੀ ਹੈ। ਤੁਸੀਂ ਵੀ ਲਗਾਤਾਰ ਜਾ ਰਹੇ ਹੋ, ਕੀ ਲੱਗਦਾ ਮਾਹੌਲ ਕੀ ਹੈ ਪਿੰਡਾਂ ਦਾ?
ਪਿੰਡਾਂ ਦੇ ਵਿੱਚ ਮਾਹੌਲ ਕਾਂਗਰਸ ਪਾਰਟੀ ਦੀ ਹਵਾ ਬਣ ਚੁੱਕੀ ਹੈ ਤੇ ਤੁਸੀਂ ਦੇਖੋਗੇ ਜਿਸ ਦਿਨ ਨਤੀਜੇ ਆਉਣੇ, ਉਸ ਦਿਨ ਲੋਕਾਂ ਨੇ ਭਾਰੀ ਵੋਟਾਂ ਪਾ ਕੇ ਕਰਨਵੀਰ ਸਿੰਘ ਬੁਰਜ ਨੂੰ ਜਿਤਾ ਕੇ ਵਿਧਾਨ ਸਭਾ ਭੇਜਣਾ।
ਕੀ ਲੱਗਦਾ ਇੱਥੋਂ ਦੇ ਜਿਹੜੇ ਹਾਲਾਤ ਨੇ ਤਰਨਤਾਰਨ ਦੇ ਲੋਕਾਂ ਦੇ, ਕਿਸ ਤਰੀਕੇ ਦੇ ਨੇ ਵਿਕਾਸ ਨੂੰ ਲੈ ਕੇ ਜਿੱਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਕੀ ਲੱਗਦਾ ਵਿਕਾਸ ਕਿੰਨਾ ਕੁ ਤਰਨਤਾਰਨ ਦੇ ਵਿੱਚ?
ਵਿਕਾਸ ਤੁਸੀਂ ਦੇਖ ਸਕਦੇ ਹੋ, ਸੜਕਾਂ ਦਾ ਹਾਲ ਦੇਖ ਸਕਦੇ ਹੋ, ਇੱਥੋਂ ਡਿਵੈਲਪਮੈਂਟ ਦਾ ਪਤਾ ਲੱਗ ਸਕਦਾ। ਪਰ ਅੱਜ ਤਰਨਤਾਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੁੱਦਾ ਉਹ ਗੈਂਗਸਟਰਵਾਦ, ਲਾਅ ਐਂਡ ਆਰਡਰ ਤੇ ਨਾਲ ਹੀ ਉਹਦੇ ਨਸ਼ੇ ਦਾ ਮੁੱਦਾ ਬਹੁਤ ਗੰਭੀਰ ਮੁੱਦਾ, ਜਿਸ ਨੂੰ ਖਤਮ ਕਰਨ ਵਾਸਤੇ ਮੈਂ ਸ਼ਾਇਦ ਲੱਗਦਾ ਵੀ ਲੋਕ ਤਿਆਰ ਬੈਠੇ ਆ।
ਤੇ ਰਾਣਾ ਜੀ, ਕੀ ਲੱਗਦਾ ਜਿਸ ਤਰੀਕੇ ਦਾ ਹਾਲਾਤ ਹੈ, ਲੋਕ ਡਰੇ ਹੋਏ ਨੇ, ਕੋਈ ਖੁੱਲ੍ਹ ਕੇ ਨਹੀਂ ਬੋਲ ਰਹੇ, ਫਿਰੌਤੀਆਂ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਲੱਗਦਾ ਕਿ ਕਾਂਗਰਸ ਪਾਰਟੀ ਇਸ ਤਰੀਕੇ ਦੇ ਹਾਲਾਤਾਂ ਨੂੰ ਸੁਧਾਰ ਸਕਦੀ ਹੈ? ਕਿਉਂਕਿ ਲੋਕ ਬਹੁਤ ਡਰੇ ਨੇ, ਲੋਕ ਹੁਣ ਖੁੱਲ੍ਹ ਕੇ ਬੋਲ ਵੀ ਨਹੀਂ ਰਹੇ, ਲੋਕਾਂ ਦੇ ਮਨ 'ਚ ਵਹਿਮ ਜਿਹੇ ਹੈਗੇ ਨੇ।
ਦੇਖੋ, ਜਿਸ ਤਰ੍ਹਾਂ ਦਾ ਹੁਣ ਮਾਹੌਲ ਇੱਥੇ ਤਰਨ ਤਾਰਨ ਦੇ 'ਚ ਹੈ, ਇਸੇ ਤਰ੍ਹਾਂ ਦਾ ਮਾਹੌਲ ਪਹਿਲਾਂ ਅੱਤਵਾਦ ਵੇਲੇ ਸੀ। ਉਸ ਵੇਲੇ ਵੀ ਜੇ ਅੱਤਵਾਦ ਨੂੰ ਖਤਮ ਕੀਤਾ ਕਾਂਗਰਸ ਪਾਰਟੀ ਨੇ ਕੀਤਾ, ਤੇ ਅੱਜ ਜੇ ਇਸ ਗੈਂਗਸਟਰਵਾਦ ਨੂੰ ਤੇ ਜਿਹੜੀਆਂ ਫਿਰੌਤੀਆਂ ਦੀਆਂ ਚੀਜ਼ ਕਾਲਸ ਆ ਰਹੀਆਂ ਇਹਨਾਂ ਨੂੰ ਖਤਮ ਕਰੂ, ਇਹਨਾਂ ਨੂੰ ਕੋਈ ਨੱਥ ਪਾਊ, ਇਹ ਕਾਂਗਰਸ ਪਾਰਟੀ ਪਾ ਸਕਦੀ ਹੈ। ਕਿਉਂਕਿ ਜਿਹੜੀਆਂ ਪਹਿਲਾਂ ਪਾਰਟੀਆਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਰਹੀ ਆ, ਆਮ ਆਦਮੀ ਪਾਰਟੀ ਰਹੀ ਆ, ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਜੋ ਸਥਿਤੀ ਹੈ ਤੁਸੀਂ ਆਲਰੇਡੀ ਦੇਖ ਚੁੱਕੇ ਹੋ ਤੇ ਦੇਖ ਹੀ ਰਹੇ ਹੋ।
ਕੀ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ, 11 ਤਰੀਕ ਨੂੰ ਵੋਟਾਂ ਪੈ ਰਹੀਆਂ ਨੇ, ਕੀ ਸੋਚ ਕੇ ਲੋਕ ਵੋਟਾਂ ਪਾਉਣ, ਕੀ ਮੰਨਣਾ ਹੈ?
ਸਿਰਫ ਲੋਕ ਤਰਨ ਤਾਰਨ ਦੇ ਵਿੱਚ ਜਿਸ ਦਿਨ ਵੋਟਾਂ ਪਾਉਣਗੇ, ਇੱਕੋ ਚੀਜ਼ ਨੂੰ ਦੇਖਣ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਿ ਅਸੀਂ ਆਪਦੇ ਬੱਚਿਆਂ ਦਾ ਭਵਿੱਖ ਸੇਫ ਕਰਨਾ, ਉਸ ਲਈ ਸਾਨੂੰ ਨਸ਼ਾ ਮੁਕਤ ਤਰਨ ਤਾਰਨ ਚਾਹੀਦਾ ਹੈ ਤੇ ਲਾਅ ਐਂਡ ਆਰਡਰ ਦੀ ਚੰਗੀ ਸਥਿਤੀ ਬਣਾਉਣ ਲਈ ਕਾਂਗਰਸ ਪਾਰਟੀ ਨੂੰ ਹੀ ਵੋਟ ਕਰਨ, ਤਾਂ ਜੋ ਇਹ ਜਿਹੜੇ ਹਾਲਾਤ ਬਣੇ ਆ ਫੇਰ ਤੋਂ ਚੰਗੇ ਹਾਲਾਤਾਂ ਦੇ ਤਰਨ ਤਾਰਨ ਆਵੇਗਾ।
ਧੰਨਵਾਦ।